ਜਿੱਥੇ ਪੰਜਾਬ ਦੀ ਕੈਪਟਨ ਸਰਕਾਰ ਵੱਲੋਂ ਧੜਾਧੜ ਫੈਸਲੇ ਲਏ ਜਾ ਰਹੇ ਨੇ, ਉੱਥੇ ਸੈਰ ਸਪਾਟਾ ਮੰਤਰੀ ਨਵਜੋਤ ਸਿੰਘ ਸਿੱਧੂ ਵੀ ਐਕਸ਼ਨ ਮੋਡ ਵਿੱਚ ਨਜ਼ਰ ਆ ਰਹੇ ਨੇ। ਡੇਰਾ ਬਾਬਾ ਨਾਨਕ ਵਿੱਚ ਸੀਵਰੇਜ ਟ੍ਰੀਟਮੈਂਟ ਦੀ ਖਰਾਬ ਸਥਿਤੀ ਨੂੰ ਦੇਖਦੇ ਹੋਏ ਨਵਜੋਤ ਸਿੰਘ ਸਿੱਧੂ ਨੇ ਕਸੂਰਵਾਰ ਅਧਿਕਾਰੀ ਨੂੰ ਉੱਥੇ ਬੁਲਾਇਆ ਅਤੇ ਮੌਕੇ ਤੇ ਹੀ ਸਸਪੈਂਡ ਕਰ ਦਿੱਤਾ। ਅਧਿਕਾਰੀ ਵੱਲੋਂ ਦਰੁਸਤ ਡਿਊਟੀ ਨਾ ਦੇਣ ਤੇ ਨਵਜੋਤ ਸਿੰਘ ਸਿੱਧੂ ਨੇ ਉਸ ਦੀ ਕੋਈ ਅਪੀਲ ਨਾ ਸੁਣੀ ਅਤੇ ਮੌਕੇ ਤੇ ਹੀ ਸਸਪੈਂਡ ਕਰਨ ਦਾ ਹੁਕਮ ਦੇ ਦਿੱਤਾ। ਇਸ ਦੇ ਨਾਲ ਹੀ ਸਿੱਧੂ ਨੇ ਕਿਹਾ ਕਿ ਮੈਂ ਸਾਰੇ ਪੰਜਾਬ ਵਿੱਚ ਇਸੇ ਤਰ੍ਹਾਂ ਦੀ ਕਾਰਵਾਈ ਕਰਾਂਗਾ ਅਤੇ ਚੈਕਿੰਗ ਵੀ ਕਰਾਂਗਾ।
Report to me. ਤੈਨੂੰ ਮੈਂ ਅੱਜ ਇਹ ਸਵਾਲ ਵੀ ਕਰ ਰਿਹਾ ਕਿ ਪਬਲਿਕ ਦਾ ਨੁਮਾਇੰਦਾ ਹੋਣ ਦੇ ਨਾਤੇ ਇਹ ਪਬਲਿਕ ਦੇ ਵੈਲਫੇਅਰ ਦੇ ਲਈ ਇਹ ਸਾਰਾ ਐਸਟੀਪੀ ਬਣਿਆ। ਇਹਦਾ ਮਕਸਦ ਇਹ ਹੈ ਵੀ ਸੂਏਜ ਦਾ ਪਾਣੀ ਸਾਫ਼ ਕਰਕੇ ਖੇਤਾਂ 'ਚ ਦਈਏ, ਲੋਕਾਂ ਨੂੰ ਇਹਦਾ ਕੋਈ ਫਾਇਦਾ ਦਈਏ। ਕਿਸੇ ਨੂੰ ਕੋਈ ਫਾਇਦਾ ਨਹੀਂ ਗਿਆ। ਇਹ ਬਣਿਆ ਫਸਟ ਕਲਾਸ ਹੈ, ਸਰਕਾਰ ਦੇ ਇਹਦੇ ਤੇ ਪੈਸੇ ਲੱਗੇ ਆ, ਕੋਈ ਇਹਦੀ ਮੇਨਟੇਨੈਂਸ ਨਹੀਂ। ਇਸ ਜੁਰਮ ਦੇ ਵਿੱਚ ਕੀ ਨਾਮ ਹੈ? ਜੁਗਲ ਕਿਸ਼ੋਰ। ਜੁਗਲ ਕਿਸ਼ੋਰ ਜੀ, ਮੈਂ ਤੁਹਾਨੂੰ ਸਸਪੈਂਡ ਕਰ ਰਿਹਾ ਔਰ ਮੈਂ ਤੁਹਾਨੂੰ ਅੱਗੇ ਕਹਿ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬੰਦਾ ਇੱਥੇ ਲੱਗੇ, ਉਹ ਮੈਨੂੰ ਦੋ ਮਹੀਨੇ ਦੇ ਬਾਅਦ ਇੱਕ ਰਿਪੋਰਟ ਸਬਮਿਟ ਕਰੇ, ਕਿਉਂਕਿ ਮੈਂ ਦੋ ਢਾਈ ਮਹੀਨਿਆਂ ਦੇ ਬਾਅਦ ਫੇਰ ਦੁਬਾਰਾ ਇੱਥੇ ਆਉਂਗਾ ਔਰ ਮੈਂ ਇੱਥੇ ਹੀ ਨਹੀਂ, ਸਾਰੇ ਪੰਜਾਬ 'ਚ ਹੀ ਫਿਰਨ ਵਾਲਾ ਨਹੀਂ। ਮੈਂ ਕੋਈ ਬੇਨਤੀ ਨਹੀਂ।